ਬਿਹਾਰ ਦੀ ਇੱਕ ਔਰਤ ਹੋਮਗਾਰਡ ਟੈਸਟ ਦੌਰਾਨ ਹੋਈ ਬੇਹੋਸ਼, ਚਲਦੀ ਐਂਬੂਲੈਂਸ ਵਿੱਚ ਸਮੂਹਿਕ ਬਲਾਤਕਾਰ। ਜੀ ਹਾਂ, ਇਹ ਕਥਿਤ ਹਮਲਾ ਚੌਵੀ ਜੁਲਾਈ ਨੂੰ ਬੋਧ ਗਿਆ ਦੇ ਬਿਹਾਰ ਮਿਲਟਰੀ ਪੁਲਿਸ ਸਟੇਸ਼ਨ ਮੈਦਾਨ ਵਿੱਚ ਚੱਲ ਰਹੇ ਹੋਮਗਾਰਡ ਭਰਤੀ ਅਭਿਆਸ ਦੌਰਾਨ ਹੋਇਆ ਸੀ। ਇਸ ਮਾਮਲੇ ਦੀ ਜਾਂਚ ਲਈ ਇੱਕ ਐਸਆਈਟੀ ਅਤੇ ਇੱਕ ਫੋਰੈਂਸਿਕ ਟੀਮ ਨੂੰ ਤਾਇਨਾਤ ਕੀਤਾ ਗਿਆ ਹੈ। ਬਿਹਾਰ ਦੇ ਗਿਆ ਜ਼ਿਲ੍ਹੇ ਵਿੱਚ ਹੋਮਗਾਰਡ ਭਰਤੀ ਮੁਹਿੰਮ ਵਿੱਚ ਹਿੱਸਾ ਲੈ ਰਹੀ ਇੱਕ ਛੱਬੀ ਸਾਲਾ ਔਰਤ ਨਾਲ ਕਥਿਤ ਤੌਰ ਤੇ ਚਲਦੀ ਐਂਬੂਲੈਂਸ ਦੇ ਵਿੱਚ ਸਮੂਹਿਕ ਬਲਾਤਕਾਰ ਕੀਤਾ ਗਿਆ, ਜਿਸ ਦੇ ਵਜੋਂ ਉਸ ਦੇ ਸਰੀਰਕ ਜਾਂਚ ਦੌਰਾਨ ਡਿੱਗਣ ਤੋਂ ਬਾਅਦ ਹਸਪਤਾਲ ਲਿਜਾਈ ਜਾ ਰਹੀ ਸੀ। ਇਹ ਕਥਿਤ ਹਮਲਾ ਚੌਵੀ ਜੁਲਾਈ ਨੂੰ ਬੋਧ ਗਿਆ ਦੇ ਬਿਹਾਰ ਮਿਲਟਰੀ ਪੁਲਿਸ ਸਟੇਸ਼ਨ ਵਿੱਚ ਚੱਲ ਰਹੇ ਹੋਮਗਾਰਡ ਭਰਤੀ ਅਭਿਆਸ ਦੌਰਾਨ ਹੋਇਆ। ਪੁਲਿਸ ਦੇ ਅਨੁਸਾਰ ਔਰਤ ਸਰੀਰਕ ਸਹਿਣਸ਼ੀਲਤਾ ਟੈਸਟ ਕਰਦੇ ਸਮੇਂ ਬੇਹੋਸ਼ ਹੋ ਗਈ, ਜੋ ਕਿ ਭਰਤੀ ਲਈ ਪ੍ਰਕਿਰਿਆ ਦਾ ਹਿੱਸਾ ਹੈ। ਪ੍ਰੋਗਰਾਮ ਦੇ ਪ੍ਰਬੰਧਕਾਂ ਨੇ ਉਸ ਨੂੰ ਤੁਰੰਤ ਮੌਕੇ ਤੇ ਮੌਜੂਦ ਇੱਕ ਐਂਬੂਲੈਂਸ ਰਾਹੀਂ ਹਸਪਤਾਲ ਲਿਜਾਣ ਦਾ ਪ੍ਰਬੰਧ ਕੀਤਾ। ਔਰਤ ਦਾ ਦੋਸ਼ ਹੈ ਕਿ ਉਹ ਜਦੋਂ ਬੇਹੋਸ਼ ਹੋਈ ਸੀ ਤਾਂ ਐਂਬੂਲੈਂਸ ਦੇ ਅੰਦਰ ਕਈ ਵਿਅਕਤੀਆਂ ਨੇ ਉਸ ਦੇ ਨਾਲ ਬਲਾਤਕਾਰ ਕੀਤਾ। ਉਸ ਦੇ ਬਿਆਨ ਤੋਂ ਬਾਅਦ ਬੋਧ ਗਿਆ ਪੁਲਿਸ ਸਟੇਸ਼ਨ ਵਿੱਚ ਇੱਕ ਐਫ ਆਈ ਆਰ ਵੀ ਦਰਜ ਕਰਵਾਈ ਗਈ। ਮਾਮਲੇ ਦੀ ਜਾਂਚ ਲਈ ਇੱਕ ਐਸਆਈਟੀ ਅਤੇ ਇੱਕ ਫੋਰੈਂਸਿਕ ਟੀਮ ਤੈਨਾਤ ਕੀਤੀ ਗਈ। ਐਫ ਆਈ ਆਰ ਦੇ ਕੁਝ ਘੰਟਿਆਂ ਦੇ ਅੰਦਰ ਹੀ ਇਹਨਾਂ ਦੋਵਾਂ ਟੀਮਾਂ ਨੇ ਦੋ ਸ਼ੱਕੀਆਂ ਨੂੰ ਗ੍ਰਿਫਤਾਰ ਕਰ ਲਿਆ ਗਿਆ, ਜਿਨ੍ਹਾਂ ਦੀ ਪਛਾਣ ਐਂਬੂਲੈਂਸ ਡਰਾਈਵਰ ਵਿਨੈ ਕੁਮਾਰ ਅਤੇ ਉਸ ਦੇ ਵਿੱਚ ਮੌਜੂਦ ਟੈਕਨੀਸ਼ੀਅਨ ਅਜੀਤ ਕੁਮਾਰ ਵਜੋਂ ਹੋਈ ਹੈ। ਦੋਵੇਂ ਵਿਅਕਤੀ ਇਸ ਸਮੇਂ ਪੁਲਿਸ ਦੀ ਹਿਰਾਸਤ ਵਿੱਚ ਹਨ ਅਤੇ ਉਹਨਾਂ ਤੋਂ ਪੁੱਛਗਿੱਛ ਕੀਤੀ ਜਾ ਰਹੀ ਹੈ। ਅਧਿਕਾਰੀਆਂ ਨੇ ਪੁਸ਼ਟੀ ਕੀਤੀ ਹੈ ਕਿ ਆਸ-ਪਾਸ ਦੇ ਸੀਸੀਟੀਵੀ ਫੁਟੇਜ ਤੋਂ ਐਂਬੂਲੈਂਸ ਦੇ ਰੂਟ ਅਤੇ ਉਸ ਦੇ ਟਾਈਮ ਦੀ ਪੁਸ਼ਟੀ ਕੀਤੀ ਜਾ ਰਹੀ ਹੈ। ਪੁਲਿਸ ਸ਼ਿਕਾਇਤ ਦੇ ਅਨੁਸਾਰ ਔਰਤ ਨੇ ਦੱਸਿਆ ਕਿ ਸਰੀਰਕ ਜਾਂਚ ਦੌਰਾਨ ਉਹ ਬੇਹੋਸ਼ ਹੋ ਗਈ ਸੀ ਅਤੇ ਉਸ ਨੂੰ ਆਵਾਜਾਈ ਦੌਰਾਨ ਵਾਪਰੀਆਂ ਘਟਨਾਵਾਂ ਬਾਰੇ ਆਂਸ਼ਿਕ ਤੌਰ ਤੇ ਨਹੀਂ ਸੀ ਪਤਾ। ਉਸ ਨੇ ਬਾਅਦ ਵਿੱਚ ਪੁਲਿਸ ਅਤੇ ਹਸਪਤਾਲ ਅਧਿਕਾਰੀਆਂ ਨੂੰ ਸੂਚਿਤ ਕੀਤਾ ਕਿ ਐਂਬੂਲੈਂਸ ਦੇ ਅੰਦਰ ਤਿੰਨ ਤੋਂ ਚਾਰ ਆਦਮੀਆਂ ਨੇ ਉਸ ਦੇ ਨਾਲ ਬਲਾਤਕਾਰ ਕੀਤਾ ਹੈ। ਹਿੰਦੁਸਤਾਨ ਦੇ ਹਾਲਾਤ ਦਿਨ ਬਰ ਦਿਨ ਮਾੜੇ ਤੇ ਬਦਤਰ ਹੁੰਦੇ ਜਾ ਰਹੇ ਹਨ। ਇਸ ਦੇ ਵਿੱਚ ਸਰਕਾਰ ਦਾ ਦੋਸ਼ ਹੈ ਜਾਂ ਪੁਲਿਸ ਪ੍ਰਸ਼ਾਸਨ ਦਾ ਦੋਸ਼ ਹੈ? ਤੁਸੀਂ ਕਮੈਂਟ ਕਰਕੇ ਆਪਣੇ ਵਿਊ ਜ਼ਰੂਰ ਦੱਸੋ।